ਉਹ ਬਣੇ ਹੋਏ ਤੇ ਉਹਨਾਂ ਨੂੰ ਚੋਟੜ ਕੇ 4 ਕੋੜ ਬਣਾਏ ਗਏ ਮਜ਼ਦੂਰਾਂ ਦੀ ਦਿਹਾੜੀ ਦਾ ਜਿਹੜਾ ਟਾਈਮ ਉਹ 12 ਘੰਟੇ ਜਿਹੜਾ ਕਰ ਦਿੱਤਾ ਗਿਆ ਬਹੁਤ ਸਾਰੀਆਂ ਫੈਕਟਰੀਆਂ ਦੇ ਵਿੱਚ ਉਹ ਲਾਗੂ ਹੋਣਾ ਸ਼ੁਰੂ ਹੋ ਗਿਆ ਜਿਹੜਾ ਭਈ ਉਦੋਂ ਉਹਨਾਂ ਨੂੰ ਕੋਈ ਮੁਕਦਰ ਰੋਤੇ ਕਾਨੂੰਨ ਦੇ ਤਾਪਕ ਸਕੀਮਾਂ ਮਿਲਦੀਆਂ ਜਿਹਾ ਉਹ ਸਾਰੀਆਂ ਖਤਮ ਕਰਤੀਆਂ ਉਸੇ ਕਰੋਨਾ ਕਾਲ ਦੇ ਅੰਦਰ ਇਹ ਖੇਤੀ ਦੇ ਜਿਹੜੇ ਤਿੰਨ ਕਾਨੂੰਨ ਲੈ ਕੇ ਆਏ ਜਿਹਦੇ ਨਾਲ ਕਿਸਾਨਾਂ ਦੀ ਜਿਹੜੀਆਂ ਜ਼ਮੀਨਾਂ ਦੇ ਉੱਤੇ ਅੰਡਾ ਤੇ ਹੋਰ ਬਹੁਤ ਸਾਰੇ ਜਿਹੜੇ ਨਵੇਂ ਨਵੇਂ ਕਾਨੂੰਨ ਨਵੀਆਂ ਨਵੀਆਂ ਪਾਲਸੀਆਂ ਲੈ ਕੇ ਆ ਰਹੀ ਆ ਤੇ ਆਪਣੇ ਯਾਰਾਂ ਅੰਡਾਨੀ ਅਬਾਨੀ ਨੂੰ ਕਿਵੇਂ ਅਮੀਰ ਕੀਤਾ ਜਾ ਸਕਦਾ ਕਿਵੇਂ ਇਤੋਂ ਘੱਟ ਗਿਣਤੀਆਂ ਨੂੰ ਜਿਹੜਾ ਉਹ ਖਦੇੜਿਆ ਜਾ ਸਕਦਾ ਮੁਸਲਮਾਨ ਭਾਈਚਾਰੇ ਨੂੰ ਕਿਵੇਂ ਜਿਹੜਾ ਉਹ ਆਤਵਾਦੀ ਕੋਸਤ ਕੀਤਾ ਜਾ ਸਕਦਾ ਕਿਵੇਂ ਦੇਸ਼ ਨੂੰ ਜਿਹੜਾ ਉਹ ਪੂਰ ਸਟੇਟ ਦੇ ਵਿੱਚ ਬੰਦਿਆ ਜਾ ਸਕਦਾ ਕੇ ਹੱਤ ਔਕੇ ਨੂੰ ਲੜਾ ਉਹ ਮੋਦੀ ਸਰਕਾਰ ਕੋਚਣੇ ਲੱਗੀ ਹੋਈ ਆ ਉਹ ਇਹ ਚਾਹੁੰਦੀ ਹੈਗੀ ਕਿ ਇੰਦੂਆਂ ਦੇ ਵਿੱਚ ਅਸੀਂ ਮੁਸਲਮਾਨਾਂ ਦੇ ਖਿਲਾਫ ਪ੍ਰਚਾਰ ਕਰਕੇ ਉਹਨਾਂ ਦੀ ਜਿਹੜੀ ਬੋਨ ਬਈ ਕਾ ਉਹਨੂੰ ਖਤਿਆਰ ਕਰ ਲਈਏ ਉਹ ਇੱਥੇ ਕਹਿੰਦੇ ਨੇ ਕਿ ਮਨੁੱਖੀ ਸਮਰਤੀ ਲਾ ਕੇ ਜਿਹੜਾ ਇੱਥੋਂ ਦਾ ਹੁਣ ਵਾਲਾ ਸਭਾਣਾ ਹੈਗਾ ਇਹਨੂੰ ਖਤਮ ਕਰਕੇ ਇੱਥੇ ਮਨੁੱਖੀ ਸਮਰਤੀ ਜਿਹੜੀ ਆ ਲਾਗੂ ਕਰਨੀ ਹੈਗੀ ਦਲ ਤਾਂ ਜਿਹੜਾ ਪੈਨ ਦੀ ਜੁਤੀ ਦੁਆਰਾ ਕੀ ਆ ਵੀ ਇਸ ਕਰਕੇ ਇਸ ਸਰਕਾਰ ਨੂੰ ਹਰਾਉਣਾ ਇਕੱਲਾ ਨਾਤਾ ਮੁਸਲਮ ਭਾਈਚਾਰੇ ਦੇ ਹੱਥ ਦੇ ਵਿੱਚ ਨਾ ਇਕੱਲੇ ਮਜ਼ਦੂਰਾਂ ਦੇ ਹੱਥ ਦੇ ਵਿੱਚ ਨਾ ਇਕੱਲੇ ਜਿਹੜਾ ਕਿਸਾਨਾਂ ਦੇ ਹੱਥ ਦੇ ਵਿੱਚ ਆ ਨਾ ਕਿਸੇ ਹੋਰ ਤਾਕਤ ਦੇ ਹੱਥ ਦੇ ਵਿੱਚ ਇਹਨੂੰ ਹਰਾਉਣ ਵਾਸਤੇ ਸਾਡੇ ਸਾਰੇ ਭਾਈਚਾਰੇ ਦੇ ਲੋਕਾਂ ਨੂੰ ਇਹ ਗੱਲ ਮੈਂ ਨਹੀਂ ਉਹਨਾਂ ਨਾਲ ਤੋੜਦਾ ਉਹਦਾ ਮੁਸਲਮਾਨ ਨੇ ਮੈਂ ਤਾਂ ਉਹਨਾਂ ਦੇ ਖਿਲਾਫ ਉਹਨਾਂ ਦੇ ਹੱਕ ਦੇ ਵਿੱਚ ਮੈਂ ਨਹੀਂ ਜਾਂਦਾ ਹੈਗਾ ਇਹ ਕਰਕੇ ਸਾਨੂੰ ਜਿੰਨਾ ਤਰ੍ਹਾਂ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਮੁੱਟ ਹੋ ਕੇ ਉਸ ਹਕੂਮਤ ਦੇ ਖਿਲਾਫ ਨਹੀਂ ਡਟਦੇ ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਬੱਚੇ-ਬੱਚੇ ਨੇ ਜੋਗਦਾਨ ਪਾ ਕੇ ਉਸ ਅੰਡਾਨੀ ਅੰਬਾਨੀ ਦੇ ਜਿਹੜੇ ਖੇਤੀ ਕਾਨੂੰਨ ਲੈ ਕੇ ਆਈ ਸੀ ਸਰਕਾਰ ਉਹਨਾਂ ਨੂੰ ਮਗਰ ਧੱਕਿਆ ਉਸੇ ਤਰ੍ਹਾਂ ਦੀ ਮਹਿਮਦੀ ਜਿਹੜਾ ਦੁਬਾਰਾ ਲੋੜ ਹੈਗੀ ਇੱਥੇ ਬਹੁਤ ਸਾਰੇ ਲੋਕਾਂ ਜਦੋਂ ਧਾਰਾ 370 ਤੋੜੀਆ ਕਸ਼ਮੀਰ ਦੇ ਅੰਦਰ ਜਦੋਂ ਉਸ ਨੂੰ ਮੈਟਰੀਕ ਕੀਤੇ ਗਏ ਕਿ ਅਸੀਂ ਉਹ ਤੋਂ ਪਰੀਆਂ ਵਿਆਹ ਕੇ ਲੈ ਆਇਆ ਕਰਾਂਗੇ ਤੇ ਉਹ ਲੋਕ ਅੱਜ ਜਿਹੜਾ 100 ਰੁਪਏ ਲੀਟਰ ਦਾ ਪੈਟਰੋਲ ਖਵਾਉਣ ਤੋਂ ਵੀ ਮਹਤਾਜ ਹੋਏ ਹੋਏ ਨੇ ਜਿਹੜੇ ਕਹਿੰਦੇ ਤੇ ਕਿ ਅਸੀਂ ਉਹ ਤੋਂ ਜਿਹੜਾ ਪਰੀਆਂ ਵਿਆਹ ਕੇ ਲੈ ਕੇ ਆਇਆ ਕਰਾਂਗੇ ਇਹ ਖਾਤਮਾ ਹੋਣਾ ਚਾਹੀਦਾ ਜਿਹੜਾ ਸਰਕਾਰ ਦੇ ਹਮੋਡੇ ਨਾਲ ਮੋਟਾ ਮਝੋੜ ਕੇ ਖੜੇ ਹੋਏ ਉਹ ਨੌਜਵਾਨ ਉਨਾਵ ਪ੍ਰਕਾਰ ਦੇ ਗਲਤਾਂ ਜਿਹੜੀ ਦਿਸਾ ਦਿੱਤੀ ਗਈ ਅੱਜ ਉਹਨਾਂ ਨੌਜਵਾਨਾਂ ਨੂੰ ਦੰਗਈ ਮਲਿਆ ਜਾ ਰਿਹਾਗਾ ਉਹਨਾਂ ਨੂੰ ਮੱਚਦਾ ਤੇ ਹਮਲੇ ਕਰਨ ਲਈ ਕਿਹਾ ਜਾ ਰਿਹਾ ਉਹਨਾਂ ਦੇ ਸਕੂਲਾਂ ਦੇ ਅਧਿਆਪਕਾਂ ਦੇ ਉੱਤੇ ਜਿਹੜੇ ਕੋਈ ਲੋਕ ਅੱਖੀ ਗੱਲ ਕਰਦੇ ਨੇ ਉਹਨਾਂ ਦੇ ਉੱਤੇ ਜਿਹੜਾ ਹਮਲਾ ਕਰਨ ਲਈ ਕਿਹਾ ਜਾ ਰਿਹਾਗਾ ਇਹ ਕਰਕੇ ਸਰਕਾਰ ਆ ਜਿਹੜੀ ਉਹਦਾ ਰਵਈਆ ਹੈਗਾ ਕਿ ਅਸੀਂ ਜਿਵੇਂ ਜਰਮਨੀ ਦੇ ਅੰਦਰ ਉਹ ਬਿਗਲਰ ਨੇ ਕੀਤਾ ਜੀਗਾ ਕਿ ਗੈਸ ਦੇ ਚੈਂਬਰਾਂ ਦੇ ਅੰਦਰ ਬੰਦ ਕੀਤੇ ਲੋਕ ਗੈਸ ਦੇ ਚੈਂਬਰਾਂ ਦੇ ਵਿੱਚ ਬਾੜ-ਬਾੜ ਕੇ ਮਾਰੇ ਗਏ ਉੱਥੇ ਨਾ ਤਾਂ ਉਹਨਾਂ ਨੇ ਕੋਈ ਹੋਰ ਧਿਰ ਦਾ ਵਾਸੀਆ ਨਾ ਕੋਈ ਉੱਥੇ ਕਮਿਊਨਿਸਟ ਵਾਸੀਆ ਨਾ ਕੋਈ ਜਿਹੜਾ ਘੱਟ ਗਿਣਤੀ ਵਾਸੀਆ ਲਗਾਤਾਰ ਖੋਜੇ ਨਾੜਾ ਉਹਨਾਂ ਦੇ ਹੱਕਾਂ ਨੂੰ ਕੁੱਟਿਆ ਤੇ ਕਾਪੂਰੇ ਨੂੰ ਜਿਹੜਾ ਉਹ ਮਨਾਪਾ ਦੇ ਲਈ ਸਾਰੇ ਕਾਨੂੰਨ ਆ ਜੜੇ ਸਾਰੀਆਂ ਤਾਕਤਾਂ ਆਪਦੇ ਹੱਥ ਦੇ ਵਿੱਚ ਲੈ ਕੇ ਗਈ ਉਸੇ ਤਰ੍ਹਾਂ ਹੁਣ ਜਿਹੜਾ ਏਰੀਆ ਦੇ ਵਿੱਚ ਹੋ ਰਿਹਾ ਹੈਗਾ ਇੱਥੇ ਜੇ ਸਾਨੂੰ ਇਹ ਲੱਗਦਾ ਹੋਵੇ ਕਿ ਸੁਪਰੀਮ ਕੋਰਟ ਸ਼ਾਇਦ ਬਹੁਤ ਲੋਕਪੱਖੀ ਆ ਹਾਲੇ ਉਹਦੀ ਇਹ ਮਜਬੂਰੀ ਹੋ ਸਕਦੀ ਆ ਕਿ ਉਹਨਾਂ ਨੂੰ ਜਿਹੜਾ ਤੇ ਤੁਸੀਂ ਉਹਨਾਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਦੀ ਕੀ ਕਰੇ ਆਪਣਾ ਪ੍ਰਸ਼ਾਸਨ ਆ ਬਲਵਾ ਪ੍ਰਸ਼ਾਸਨ ਲੋਕਾਂ ਨੂੰ ਨਹੀਂ ਲਾਗੀ ਸਟੇਟ ਇਸ ਨੂੰ ਨਹੀਂ ਪਰ ਇਹ ਪਹਿਲਾ ਮੇਰਾ ਹਾਸ ਹੋ ਗਿਆ ਕਾਨੂੰਨ ਬਣ ਗਿਆ ਇੱਕ ਨਵਾਂ ਕਾਨੂੰਨ ਚਰਚਾ ਦਾ ਜਿਵੇਂ ਦੋ ਸਟੇਜ ਤੋਂ ਬਣਾਇਆ ਜਾ ਰਿਹਾ ਹੈ ਕਿ 50 ਰੁਪਏ ਤੋਂ 40 ਰੁਪਏ 50 ਰੁਪਏ ਨਹੀਂ ਚਾਹੀਦਾ ਵੀ ਅਜਾ ਬਣਾ ਕੇ ਕਲੀਅਰ ਕਰੇ ਤਰ੍ਹਾਂ ਵੀ ਜਾ ਕੇ ਕੋੜਾ ਨਹੀਂ ਸਰ ਜਾਂ ਬਾਕੀ ਜਿਹੜੇ ਲੋਕਾਂ ਦੇ ਵਿਰੋਧ ਚ ਕਾਨੂੰਨ ਆਏ ਨੇ ਉਹ ਵੀ ਜੀਪੀ ਸਰਕਾਰ ਨਾਲ ਖੜੀ ਰਹੀ ਆ ਕਿ ਇਸ ਕਾਨੂੰਨ ਦੇ ਜਿਹੜਾ ਹੈਗਾ ਉਸਦੇ ਵੀ ਪੱਖ ਚ ਹੀ ਆ ਜਾਂ ਵਿਰੋਧ ਚ ਆ ਜੇਕਰ ਉਹ ਪੱਖ ਚਾਹਤਾ ਉਸ ਨੂੰ ਰੋਕ ਦਾ ਰੋਕ ਦਾ ਸੰਘਰਸ਼ ਕਰਨਾ ਪਊਗਾ ਨਹੀਂ ਜੇਕਰ ਵਿਰੋਧ ਚਾਹਤਾ ਫਿਰ ਬੁਲ ਕੇ ਫੈਸਲਾ ਲਵੇ ਕਿ ਉਹ ਇਸ ਕਾਨੂੰਨ ਨੂੰ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦੇਣਾ ਬੇਨਤੀ ਹੈ ਇਹਨਾਂ ਦੀ ਜੋ ਮੰਗਾਂ ਪੂਰੀ ਕੀਤੀ ਜਾਵੇ ਤੇ ਬਾਕੀ ਤੁਸੀਂ ਨਾਬਾ ਸ਼ਹਿਰ ਦੇ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਹਾਂ ਤੁਸੀਂ ਕੀ ਕਰੋਗੇ ਤੋਂ ਅੱਗੇ ਸਾਡੀ ਸਾਰੀ ਨੱਬੇ ਸ਼ਹਿਰੇ ਨਿਵਾਸੀਆਂ ਨੂੰ ਅਪੀਲ ਹੈ ਕਿ ਜਿਸ ਤਰ੍ਹਾਂ ਪਹਿਲਾਂ ਜਿਹੜੇ ਸੰਘਰਸ਼ਾਂ ਦੇ ਵਿੱਚ ਅਸੀਂ ਇਕੱਠੇ ਮਿਲ ਕੇ ਲੜੀ ਆ ਤਾਂ ਇਹ ਜਿਹੜਾ ਅਟੈਕ ਹੈ ਜਿਹੜਾ ਇਹ ਸੈਂਟਰ ਗਵਰਨਮੈਂਟ ਦਾ ਇਹ ਕਿਸੇ ਇੱਕ ਧਰਮ ਦੇ ਉੱਪਰ ਅਟੈਕ ਨਹੀਂ ਹੈਗਾ ਕਿਸੇ ਖਾਸ ਧਰਮ ਦੇ ਉੱਪਰ ਇਹ ਸਾਰੇ ਧਰਮਾਂ ਉੱਪਰ ਅਟੈਕ ਹੈ ਅੱਜ ਜਿਹੇ ਮੁਸਲਮਾਨ ਕਮਿਊਨਿਟੀ ਦੇ ਉੱਪਰ ਅਟੈਕ ਹੋ ਰਿਹਾ ਹੈ ਲੱਗਾ ਨੂੰ ਸਿੱਖਾਂ ਉੱਪਰ ਵੀ ਕੀਤਾ ਜਾ ਸਕਦਾ ਹੈ ਇਸਾਈਓਂ ਵੀ ਕੀਤਾ ਜਾ ਸਕਦਾ ਹੈ ਤਾਂ ਸਾਡੀ ਨਾਪੇ ਦੇ ਭਾਈਚਾਰਿਆਂ ਨੇ ਇੱਕ ਸਾਰੀ ਰਲ ਮਿਲ ਕੇ ਪਰਫਾਰਮ ਦੇ ਇਕੱਠੇ ਹੋ ਕੇ ਜਿਹੜਾ ਸਾਡਾ ਦੇਸ਼ ਦਾ ਨਾਅਰਾ ਹੈ ਕਿ ਗੰਗਾ ਜਮਨਾ ਤਹਿਸੀ ਦੇ ਮੁਤਾਬਕ ਇਕੱਠੇ ਹੋ ਕੇ ਅਸੀਂ ਇਸ ਦੇ ਉੱਪਰ ਲੜੀਏ ਤੇ ਇਸ ਐਕਟ ਨੂੰ ਐਟੂ ਰੱਦ ਕਰਾਈਏ ਇਸੇ ਤਰ੍ਹਾਂ ਤਾਂ ਜੋ ਜਿਸ ਤਰ੍ਹਾਂ ਕਿਸਾਨਾਂ ਦਾ ਜਿਹੜਾ ਬਿੱਲ ਸੀਗਾ ਉਹ ਰੱਦ ਹੋਇਆ ਸੀ ਉਸੇ ਤਰ੍ਹਾਂ ਇਹ ਵੀ ਲੈ ਇਹਨੂੰ ਵੀ ਐਕਟ ਨੂੰ ਸਰਕਾਰ ਸਿਰੇ ਤੋਂ ਰੱਦ ਕਰੇ